ਚਾਂਦੀ ਨੇ ਤੋੜਿਆ ਪੰਤਾਲੀ ਸਾਲ ਦਾ ਰਿਕਾਰਡ, ਕੀ ਹੈ ਭਵਿੱਖ ਦਾ ਅਨੁਮਾਨ? ਤਾਂ ਆਖਰਕਾਰ ਚਾਂਦੀ ਦੀਆਂ ਕੀਮਤਾਂ ਉੱਚ ਪੱਧਰ ਤੇ ਪਹੁੰਚ ਚੁੱਕੀਆਂ ਨੇ। ਪਿਛਲੇ ਕੁਝ ਮਹੀਨਿਆਂ ਤੋਂ ਚਾਂਦੀ ਦੀਆਂ ਕੀਮਤਾਂ ਲਗਾਤਾਰ ਵੱਧ ਰਹੀਆਂ ਹਨ ਅਤੇ ਇਹ ਰੁਝਾਨ ਅਜੇ ਜਾਰੀ ਰਹਿਣ ਦੀ ਸੰਭਾਵਨਾ ਹੈ। ਜੀ ਹਾਂ, ਜ਼ਿਕਰਯੋਗ ਹੈ ਕਿ ਪ੍ਰਚੂਨ ਬਾਜ਼ਾਰ ਦੇ ਵਿੱਚ ਚਾਂਦੀ ਦੀ ਕੀਮਤ ਲਗਭਗ ਦੋ ਲੱਖ ਰੁਪਏ ਦੇ ਨੇੜੇ ਪਹੁੰਚ ਰਹੀ ਹੈ। ਚੌਦਾਂ ਅਕਤੂਬਰ ਨੂੰ ਇੱਕ ਕਿਲੋ ਚਾਂਦੀ ਦੀ ਕੀਮਤ ਇੱਕ ਲੱਖ ਤਿਹੱਤਰ ਹਜ਼ਾਰ ਇੱਕ ਸੌ ਪੱਚੀ ਰੁਪਏ ਨੂੰ ਪਾਰ ਕਰ ਗਈ। ਜਿਸ ਰਫ਼ਤਾਰ ਦੇ ਨਾਲ ਚਾਂਦੀ ਨੇ ਤੇਜ਼ੀ ਫੜੀ ਹੈ, ਉਸ ਨਾਲ ਕੀਮਤ ਜਲਦੀ ਹੀ ਦੋ ਲੱਖ ਰੁਪਏ ਦੇ ਪਾਰ ਹੋ ਸਕਦੀ ਹੈ। ਲੰਡਨ ਬਾਜ਼ਾਰ ਦੇ ਵਿੱਚ ਸਪਲਾਈ ਦੀ ਘਾਟ ਅਤੇ ਵੱਧਦੀ ਮੰਗ ਕਾਰਨ ਚਾਂਦੀ ਦੀ ਕੀਮਤ ਡਾਲਰ ਬਵੰਜਾ ਦਸ਼ਮਲਵ ਅਠਵੰਜਾ ਪ੍ਰਤੀ ਔਂਸ ਤੱਕ ਪਹੁੰਚ ਗਈ ਹੈ, ਜੋ ਕਿ ਉੱਨੀ ਸੌ ਅੱਸੀ ਤੋਂ ਬਾਅਦ ਸਭ ਤੋਂ ਵੱਧ ਹੈ। ਬਲੂਮਬਰਗ ਦੇ ਅਨੁਸਾਰ ਮੁੱਖ ਕਾਰਨ ਲੰਡਨ ਦੇ ਗਲੋਬਲ ਟ੍ਰੇਡ ਸੈਂਟਰ ਵਿੱਚ ਭੌਤਿਕ ਚਾਂਦੀ ਦੀ ਸਪਲਾਈ ਦੀ ਘਾਟ ਹੈ। ਬਾਜ਼ਾਰ ਵਿੱਚ ਤਰਲਤਾ ਲਗਭਗ ਖਤਮ ਹੋ ਗਈ ਹੈ, ਭਾਵ ਖਰੀਦ ਲਈ ਲੋੜੀਂਦੀ ਚਾਂਦੀ ਉਪਲਬਧ ਨਹੀਂ ਹੈ। ਸਪੌਟ ਕੀਮਤਾਂ ਜਨਵਰੀ ਉੱਨੀ ਸੌ ਅੱਸੀ ਦੇ ਰਿਕਾਰਡ ਨੂੰ ਪਾਰ ਕਰ ਗਈਆਂ ਹਨ ਤੇ ਘਾਟ ਨੇ ਚਾਂਦੀ ਦੀ ਵਿਸ਼ਵ ਵਿਆਪੀ ਮੰਗ ਨੂੰ ਤੇਜ਼ ਕਰ ਦਿੱਤਾ ਹੈ। ਲੰਡਨ ਦੇ ਵਿੱਚ ਬੈਂਚਮਾਰਕ ਕੀਮਤਾਂ ਨਿਊਯਾਰਕ ਦੇ ਮੁਕਾਬਲੇ ਲਗਭਗ ਬੇਮਿਸਾਲ ਪੱਧਰ ਤੇ ਪਹੁੰਚ ਗਈਆਂ ਨੇ ਤੇ ਇਸ ਦਾ ਫਾਇਦਾ ਉਠਾਉਣ ਦੇ ਲਈ ਕੁਝ ਵਪਾਰੀ ਸੋਨੇ ਲਈ ਆਮ ਤੌਰ ਤੇ ਵਰਤੇ ਜਾਂਦੇ ਮਹਿੰਗੇ ਹਵਾਈ ਰਸਤੇ ਰਾਹੀਂ ਚਾਂਦੀ ਦੀਆਂ ਬਾਰਾਂ ਭੇਜ ਰਹੇ ਹਨ। ਤੇ ਮੰਗਲਵਾਰ ਸਵੇਰੇ ਸ਼ੁਰੂਆਤੀ ਵਪਾਰ ਵਿੱਚ ਲੰਡਨ ਦੇ ਵਿੱਚ ਪ੍ਰੀਮੀਅਮ ਡਾਲਰ ਇੱਕ ਦਸ਼ਮਲਵ ਪਚਵੰਜਾ ਪ੍ਰਤੀ ਔਂਸ ਸੀ, ਜੋ ਪਿਛਲੇ ਹਫ਼ਤੇ ਦੇ ਡਾਲਰ ਤਿੰਨ ਸਪਰੈਡ ਤੋਂ ਘੱਟ ਹੈ। ਕੀਮਤਾਂ ਧਾਤਾਂ ਨੂੰ ਅਪ੍ਰੈਲ ਦੇ ਵਿੱਚ ਰਸਮੀ ਤੌਰ ਤੇ ਡਿਊਟੀ ਤੋਂ ਛੋਟ ਦਿੱਤੀ ਗਈ ਸੀ, ਪਰ ਅਮਰੀਕੀ ਪ੍ਰਸ਼ਾਸਨ ਦੀ ਧਾਰਾ ਦੋ ਸੌ ਬੱਤੀ ਜਾਂਚ, ਜਿਸ ਵਿੱਚ ਚਾਂਦੀ, ਪਲੈਟੀਨਮ ਅਤੇ ਪੈਲੇਡੀਅਮ ਸ਼ਾਮਿਲ ਹਨ, ਅਜੇ ਵੀ ਜਾਰੀ ਹੈ ਤੇ ਇਸ ਜਾਂਚ ਨੇ ਡਰ ਪੈਦਾ ਕੀਤਾ ਹੈ ਕਿ ਨਵੇਂ ਟੈਰਿਫ ਲਗਾਏ ਜਾ ਸਕਦੇ ਹਨ, ਜਿਸ ਨਾਲ ਬਾਜ਼ਾਰ ਹੋਰ ਵੀ ਨਿਰਾਸ਼ਾਜਨਕ ਹੋ ਸਕਦਾ ਹੈ। ਦੂਜੇ ਸ਼ਬਦਾਂ ਵਿੱਚ ਭਾਰਤ ਤੋਂ ਵਧੀ ਹੋਈ ਮੰਗ ਨੇ ਲੰਡਨ ਵਿੱਚ ਸਪਲਾਈ ਘਟਾ ਦਿੱਤੀ ਹੈ। ਵੱਧਦੀ ਮੰਗ ਨੇ ਲੰਡਨ ਵਿੱਚ ਉਪਲਬਧ ਬਾਰਾਂ ਦੀ ਸਪਲਾਈ ਘਟਾ ਦਿੱਤੀ, ਜਦੋਂ ਕਿ ਇਸ ਸਾਲ ਦੇ ਸ਼ੁਰੂ ਵਿੱਚ ਅਮਰੀਕੀ ਟੈਰਿਫ ਦੇ ਡਰ ਕਾਰਨ ਵੱਡੀ ਮਾਤਰਾ ਵਿੱਚ ਚਾਂਦੀ ਨਿਊਯਾਰਕ ਭੇਜੀ ਗਈ। ਗੋਲਡਮੈਨ ਸੈਕਸ ਦੇ ਅਨੁਸਾਰ ਚਾਂਦੀ ਦਾ ਬਾਜ਼ਾਰ ਘੱਟ ਤਰਲ ਹੈ ਅਤੇ ਸੋਨੇ ਨਾਲੋਂ ਲਗਭਗ ਨੌਂ ਗੁਣਾ ਛੋਟਾ ਹੈ, ਜਿਸ ਨਾਲ ਕਾਰਨ ਕੀਮਤਾਂ ਵਿੱਚ ਵਧੇਰੇ ਤੀਬਰ ਉਤਰਾਅ ਚੜ੍ਹਾਅ ਆਉਂਦੇ ਨੇ। ਚਾਂਦੀ ਦੀਆਂ ਕੀਮਤਾਂ ਨੂੰ ਸਥਿਰ ਰੱਖਣ ਦੇ ਲਈ ਕੋਈ ਕੇਂਦਰੀ ਬੈਂਕ ਸਰਗਰਮ ਨਹੀਂ ਹੈ। ਇਸ ਦੇ ਲਈ ਨਿਵੇਸ਼ ਪ੍ਰਭਾਵ ਵਿੱਚ ਥੋੜ੍ਹੀ ਜਿਹੀ ਗਿਰਾਵਟ ਵੀ ਰੈਲੀ ਨੂੰ ਉਲਟਾ ਸਕਦੀ ਹੈ।